ਤੋ ਫਿਰ ਮੇਰੇ ਦਾਦੂ ਬੰਸੀ ਵਜਾਉਂਦੇ ਹੁੰਦੇ ਸੀ, ਉਹਨਾਂ ਨੂੰ ਸ਼ੌਂਕ ਹੁੰਦਾ ਸੀ, ਯਾਰ ਮੈਂ ਵੀ ਵਜਾਉਣੀ, ਮੈਨੂੰ ਵੀ ਦਿਓ। ਉਹਨਾਂ ਨੂੰ ਲੱਗਿਆ ਤਾਂ ਮਜ਼ਾਕ 'ਚ ਕਹਿਣ ਡਿਆ ਹੋਣਾ ਹੈ। ਫਿਰ ਉਹਨਾਂ ਨੇ ਪਹਿਲੇ ਦਿਨ ਨਹੀਂ ਦਿੱਤੀ, ਦੂਜੇ ਤੀਜੇ ਦਿਨ ਦੇ ਦਿੱਤੀ।
5 ਸਾਲਾਂ ਦੇ ਵਿੱਚ ਕਿੰਨੀ ਕੁ ਤੁਹਾਨੂੰ ਲੱਗਦਾ ਤੁਸੀਂ ਉਪਲਬਧੀ ਪ੍ਰਾਪਤ ਕੀਤੀ ਹੈ ਇਸ ਛੋਟੀ ਜਿਹੀ ਉਮਰ 'ਚ?
ਉੱਦਾਂ ਕਹਿਣਾ ਨਹੀਂ ਚਾਹੀਦਾ ਕਿ ਆਪਾਂ ਕਾਫੀ ਅੱਗੇ ਆਏ ਹਾਂ, ਲੇਕਿਨ ਹੌਲੀ ਹੌਲੀ ਹਰ ਚੀਜ਼ ਇੰਪਰੂਵ ਹੁੰਦੀ ਹੈ। ਹੁਣ ਮੈਂ ਆਪਣੀ ਮਹੀਨੇ 2 ਮਹੀਨੇ ਪੁਰਾਣੀ ਚੀਜ਼ ਸੁਣਾਂਗਾ, ਮੈਨੂੰ ਲੱਗੂਗਾ ਇਹ 'ਚ ਹੋਰ ਇੰਪਰੂਵਮੈਂਟ ਹੋ ਸਕਦੀ ਹੈ।
ਇਹਨੂੰ ਜ਼ਿਆਦਾ ਅਧਿਆਤਮਿਕ ਲੈ ਕੇ ਚੱਲਦੇ ਪਏ ਹੋ ਜਾਂ ਕਿਸ ਤਰ੍ਹਾਂ ਤੁਸੀਂ ਇਹਨੂੰ ਅੱਗੇ ਪ੍ਰਮੋਟ ਕਰ ਰਹੇ ਹੋ?
ਦੇਖੋ, ਆਹ Bansuri ਸਾਜ਼ ਸ਼੍ਰੀ ਕ੍ਰਿਸ਼ਨਾ ਜੀ ਦਾ ਹੈਗਾ ਅਤੇ ਆਹ ਵਧੀਆ ਵੀ, ਮਤਲਬ ਆਹ ਕੰਨਾਂ ਨੂੰ ਮਿੱਠੀ, ਦਿਲ ਨੂੰ ਸਕੂਨ ਉਦੋਂ ਦਿੰਦੀ ਹੈ ਜਦੋਂ ਇੱਥੇ ਸੋਹਣੇ ਸੋਹਣੇ ਅਲਾਪ ਰਾਗ ਵੱਜਦੇ ਆ। ਇੱਥੇ ਇੰਨੇ ਗਾਣੇ ਵਜਾ ਕੇ ਦੇਖੋ, ਉਨਾ ਮਜ਼ਾ ਨਹੀਂ ਆਉਂਦਾ ਜਿੰਨਾ ਸੋਹਣੇ ਸੋਹਣੇ ਅਲਾਪ ਅਤੇ ਰਾਗਾਂ 'ਚ ਆਉਂਦਾ। ਦੇ ਫੰਕਸ਼ਨ 'ਚ ਮੈਨੂੰ ਬੁਲਾਉਂਦੇ ਰਹਿੰਦੇ ਆ। ਮੈਂ ਜਿਵੇਂ ਅੱਜ ਫੰਕਸ਼ਨ ਦੀ ਪ੍ਰੈਕਟਿਸ ਖਤਮ ਹੋ ਕੇ ਫੰਕਸ਼ਨ ਖਤਮ ਹੋਇਆ, ਉਹ ਤੋਂ 2-3 ਦਿਨ ਬਾਅਦ ਫਿਰ ਬੁਲਾ ਲੈਂਦੇ ਮੈਨੂੰ।
ਜਦੋਂ ਮੁਰਲੀ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾਂ ਸ਼੍ਰੀ ਕ੍ਰਿਸ਼ਨ ਦਿਮਾਗ 'ਚ ਆਉਂਦੇ ਹਨ, ਜੋ ਕਿ 16 ਕਲਾ ਸੰਪੂਰਨ ਸਨ। ਰਾਗ ਜਿਹੜੇ ਮੁਰਲੀ ਦੇ, ਬੰਸੀ ਦੇ ਰਾਗ ਸੀ, ਪੂਰੀ ਦੁਨੀਆ ਉਸ 'ਤੇ ਨੱਚਦੀ ਸੀ। ਅੱਜ ਉਸੇ ਰਾਗ ਦੇ ਉੱਤੇ ਇੱਕ ਕਲਾਕਾਰ ਨਾਲ ਮਿਲਾਵਾਂਗੇ, ਜੋ ਕਿ ਰੂਪ ਰੇਖਾ ਨਾਂ 'ਤੇ ਨੰਨੇ ਕ੍ਰਿਸ਼ਨਾ ਵੀ ਕਹਿ ਸਕਦੇ ਹਾਂ ਆਪਾਂ, ਪਰ ਸਿਧਾਰਥ ਜੋਗੀ ਨਾਂ ਤੋਂ ਮਸ਼ਹੂਰ ਹੈ ਕਲਾਕਾਰ, ਜਿਸ ਨੂੰ ਅੱਜ ਤੁਹਾਡੇ ਰੂਬਰੂ ਲੈ ਕੇ ਆਏ ਆ, ਜੋ ਕਿ ਆਪਣੇ ਛੋਟੀ ਛੋਟੀ ਉਂਗਲਾਂ 'ਤੇ ਇਸ ਤਰ੍ਹਾਂ ਦੇ ਰਾਗ ਕੱਢ ਦਿੰਦੇ ਆ ਜਿਹੜਾ ਕਿ ਤੁਹਾਡਾ ਸਮਾਂ ਬੰਨ੍ਹ ਦੇਣਗੀਆਂ। ਅਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਸਿਧਾਰਥ ਜੋਗੀ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਰਿਆਜ਼ ਕਰਦੇ ਹੋਏ, ਇਹ ਸਿੱਖਦੇ ਹੋਏ?
ਜੀ, ਮੈਨੂੰ Bansuri ਵਜਾਉਂਦੇ ਹੋਏ ਜਾਂ ਸ਼੍ਰੀ ਕ੍ਰਿਸ਼ਨ ਜੀ ਦਾ ਸਾਜ਼ ਵਜਾਉਂਦੇ ਹੋਏ 4 ਸਾਲ ਹੋ ਗਏ।
4 ਸਾਲ ਹੋ ਗਏ। 4 ਸਾਲਾਂ ਦੇ ਵਿੱਚ ਤਾਂ ਤੁਸੀਂ ਪੂਰੇ ਪਰਫੈਕਟ ਹੋ ਗਏ। ਤੁਹਾਡੇ ਰਾਗ ਦੇਖੇ, ਉਂਗਲਾਂ ਦੇਖੀਆਂ ਅਤੇ ਸਾਨੂੰ ਪਤਾ ਨਹੀਂ ਲੱਗਾ ਟਾਈਮ ਕਿਸ ਤਰ੍ਹਾਂ ਲੰਘ ਜਾਂਦਾ।
ਨਹੀਂ, ਇਹ 'ਚ ਕੋਈ ਕਦੇ ਪਰਫੈਕਟ ਨਹੀਂ ਹੋ ਸਕਦਾ, ਵਧੀਆ ਹੁੰਦਾ ਜਾਂਦਾ, ਲੇਕਿਨ ਸਾਰੀ ਚੀਜ਼, ਹਰ ਚੀਜ਼ ਕਦੀ ਨਹੀਂ ਆ ਸਕਦੀ। ਕਹਿ ਸਕਦੇ ਕਿ ਬਹੁਤ ਵਧੀਆ ਹੋ ਗਿਆ, ਲੇਕਿਨ ਪੂਰਾ ਪਰਫੈਕਟ ਤੇ ਕੋਈ ਨਹੀਂ ਪਹੁੰਚ ਸਕਦਾ।
ਅਤੇ ਆਪਣੀ ਸਟੱਡੀ ਵਗੈਰਾ ਕਿੰਨੀ ਕਿੱਥੋਂ ਕਰ ਰਹੇ ਹੋ ਤੁਸੀਂ?
ਮੈਂ ਸ਼੍ਰੀ ਰਾਮ ਆਸ਼ਰਮ ਪਬਲਿਕ ਸਕੂਲ ਅੰਮ੍ਰਿਤਸਰ ਸੇ ਕਰ ਰਹਾ ਹੂੰ।
ਸਟੱਡੀ ਕਰ ਰਹੇ ਹੋ ਤੇ ਜਿਹੜੀ ਆ ਕਿਸ ਤਰ੍ਹਾਂ ਅੰਦਰੋਂ ਆਇਆ ਕਦੋਂ ਕਿ ਮੈਂ ਇੱਕ FluteArtist ਬਣਨਾ?
ਮੀਨਸ ਮੇਰੇ ਘਰ ਮੇ ਸੰਗੀਤ ਦਾ ਮਾਹੌਲ ਸੀ, ਮੇਰੇ ਘਰ ਸੰਗੀਤ ਦਾ ਮਾਹੌਲ ਹੈਗਾ ਸੀ। ਮੇਰੇ ਪਾਪਾ ਵੀ ਗਾਉਂਦੇ ਸੀ, ਮੇਰੇ ਦਾਦੂ ਵੀ ਗਾਉਂਦੇ ਹੈ, ਸਾਰੇ ਗਾਉਂਦੇ ਆ ਮਤਲਬ। ਤੋ ਫਿਰ ਮੇਰੇ ਦਾਦੂ ਬੰਸੀ ਵਜਾਉਂਦੇ ਹੁੰਦੇ ਸੀ, ਉਹਨਾਂ ਨੂੰ ਸ਼ੌਂਕ ਹੁੰਦਾ ਸੀ।
ਤੇ ਇੱਕ ਦਿਨ ਮੈਂ ਉਹਨਾਂ ਤੋਂ ਕਹਿ ਦਿੱਤਾ, ਯਾਰ ਮੈਂ ਵੀ ਵਜਾਣੀ, ਮੈਨੂੰ ਵੀ ਦਿਓ। ਉਹਨਾਂ ਨੂੰ ਲੱਗਿਆ ਤਾਂ ਮਜ਼ਾਕ 'ਚ ਕਹਿਣ ਡਿਆ ਹੋਣਾ ਹੈ। ਫਿਰ ਉਹਨਾਂ ਨੇ ਕਾਫੀ ਪਹਿਲੇ ਦਿਨ ਨਹੀਂ ਦਿੱਤੀ, ਦੂਜੇ ਤੀਜੇ ਦਿਨ ਦੇ ਦਿੱਤੀ। ਫਿਰ ਜਦੋਂ ਮੈਂ ਫੜ ਕੇ ਵਜਾਈ, ਉਹਨਾਂ ਨੂੰ ਲੱਗਿਆ ਮੈਂ ਕਰ ਸਕਦਾ। ਫਿਰ ਉਹਨਾਂ ਨੇ ਮੈਨੂੰ ਅੱਗੇ ਵਧਾਇਆ।
ਯਾਨੀ ਕਿ ਦਾਦਾ ਜੀ ਨੂੰ ਦੇਖ ਕੇ ਤੁਹਾਨੂੰ ਲੱਗਾ ਕਿ ਇੰਸਪੀਰੇਸ਼ਨ ਮਿਲੀ ਕਿ ਮੈਂ ਬੰਸੀ ਵਜਾਣੀ ਸ਼ੁਰੂ ਕਰਾਂ ਤੇ ਵਜਾਣੀ ਸ਼ੁਰੂ ਕਰ ਦਿੱਤੀ।
ਨਾਲੇ ਸ਼ੁਰੂ ਤੋਂ ਵੀ ਮੇਰੇ ਅੰਦਰ ਬੰਸਰੀ ਦਾ ਹੈਗਾ ਸੀ ਕੰਮ। ਜਨਮਾਸ਼ਟਮੀ 'ਤੇ ਮੈਂ ਬੰਸਰੀ ਫੜ ਕੇ ਵਜਾਉਂਦਾ ਰਹਿੰਦਾ ਸੀ ਇੱਦਾਂ ਹੀ।
ਆਪਣਾ ਅੰਦਰ ਦਾ ਸ਼ੌਂਕ ਜਿਹੜਾ ਉਹ ਬਾਹਰ ਆਇਆ ਤੇ ਹੁਣ ਸਟੇਜ ਤੱਕ ਪਹੁੰਚ ਗਿਆ।
ਜੀ ਜੀ।
ਕਿੰਨੇ ਕੁ ਸਟੇਜ ਤੁਸੀਂ ਕਰ ਚੁੱਕੇ ਹੋ?
ਕਾਫੀ ਕਰ ਚੁੱਕੇ ਹਾਂ, ਅੰਦਾਜ਼ਾ ਨਹੀਂ ਹੈਗਾ, ਕਾਫੀ ਹੋਣਗੇ।
ਤੇ ਕੰਪੀਟੀਸ਼ਨ ਮੈਡਲਸ ਕਿੰਨੇ?
ਜੀ, ਕਾਫੀ ਕੰਪੀਟੀਸ਼ਨ, ਜਿਵੇਂ ਹਰੀ ਵੱਲੋਂ ਸੰਗੀਤ ਸੰਮੇਲਨ ਤੋਂ ਮੈਂ ਫਸਟ ਆਇਆ ਨੈਸ਼ਨਲ ਲੈਵਲ 'ਤੇ, ਅਤੇ ਰਾਗ ਸਭਾ 'ਤੇ ਵੀ ਮੈਨੂੰ ਟਰੋਫੀ ਮਿਲੀ, ਕਾਫੀ ਕੁਛ।
ਤੁਹਾਨੂੰ 5 ਸਾਲ ਹੋ ਗਏ ਰਿਆਜ਼ ਕਰਦੇ ਹੋਏ?
ਜੀ, ਹੋ ਚੱਲੇ ਨੇ ਤਾਂ ਹੋ ਹੀ ਗਏ।
5 ਸਾਲਾਂ ਦੇ ਵਿੱਚ ਕਿੰਨੀ ਕੁ ਤੁਹਾਨੂੰ ਲੱਗਦਾ ਤੁਸੀਂ ਉਪਲਬਧੀ ਪ੍ਰਾਪਤ ਕੀਤੀ ਹੈ ਇਸ ਛੋਟੀ ਜਿਹੀ ਉਮਰ 'ਚ?
ਉੱਦਾਂ ਕਹਿਣਾ ਨਹੀਂ ਚਾਹੀਦਾ ਕਿ ਆਪਾਂ ਕਾਫੀ ਅੱਗੇ ਆਏ ਹਾਂ, ਲੇਕਿਨ ਹੌਲੀ ਹੌਲੀ ਹਰ ਚੀਜ਼ ਇੰਪਰੂਵ ਹੁੰਦੀ ਹੈ। ਹੁਣ ਮੈਂ ਆਪਣੀ ਮਹੀਨੇ 2 ਮਹੀਨੇ ਪੁਰਾਣੀ ਚੀਜ਼ ਸੁਣਾਂਗਾ, ਮੈਨੂੰ ਲੱਗੂਗਾ ਇਹ 'ਚ ਹੋਰ ਇੰਪਰੂਵਮੈਂਟ ਹੋ ਸਕਦੀ ਹੈ।
ਆਪਣਾ ਕੋਈ ਹੁੰਦਾ ਹੈ ਕਿ ਮੈਂ ਕੀ ਬਣਨਾ ਚਾਹੁੰਦਾ, ਤੁਹਾਡੇ FluteArtist ਹੋ ਤੇ ਕਿਸ ਲੈਵਲ ਤੱਕ ਜਾਣਾ ਚਾਹੁੰਦੇ ਹੋ, ਇੱਛਾ ਕੋਈ?
ਇੱਛਾ, ਮੈਂ ਇੰਡੀਆਜ਼ ਗੋਟ tellent ਅਤੇ ਜਿੰਨਾ ਅੱਗੇ ਵੱਧ ਸਕਦਾ ਮੈਂ ਇਸ ਕਲਾ 'ਚ ਅੱਗੇ ਵਧਾਂ।
ਤੇ ਦੂਸਰੀ ਤੁਹਾਨੂੰ ਇੰਸਪੀਰੇਸ਼ਨ ਕਿੱਥੋਂ ਮਿਲਦੀ ਹੈ, ਤੁਹਾਨੂੰ ਕਿੱਥੋਂ ਇੰਸਪੀਰੇਸ਼ਨ ਮਿਲੀ ਹੈ ਇਹ ਚੀਜ਼?
ਮੇਰੇ ਆਈਡਲ ਗੁਰੂ ਹਰੀ ਪੰਡਿਤ ਪ੍ਰਸਾਦ ਚੌਰਸੀਆ ਜੀ।
ਉਹਨਾਂ ਤੋਂ ਤੁਸੀਂ ਦੇਖੇ ਜਾਂ ਔਨਲਾਈਨ ਦੇਖਿਆ ਜਾਂ ਮਿਲੇ ਤੁਸੀਂ, ਕਿਸ ਤਰ੍ਹਾਂ ਤੁਸੀਂ ਇੰਸਪਾਇਰ ਕਿਸ ਤਰ੍ਹਾਂ ਹੋਏ?
ਵਿੱਚ ਵਿੱਚ ਜਾ ਕੇ ਮਿਲ ਲੈਂਦੇ ਸੀ, ਮਿਲਦੇ ਹਾਂ, ਪਹਿਲਾਂ ਜਾ ਕੇ ਮਿਲੇ, ਫਿਰ ਔਨਲਾਈਨ ਹੀ ਕੀਤਾ।
ਤੇ ਹੁਣ ਤੁਸੀਂ ਉਹਨਾਂ ਨੂੰ ਫੋਲੋ ਕਰਦੇ ਹੋ?
ਜੀ ਗੁਰੂ।
Music ਜਿਹੜਾ ਹੁੰਦਾ, Music, ਹਰ Music ਬਹੁਤ ਅੱਛਾ ਹੁੰਦਾ। ਜਿਹੜਾ Flute ਦਾ Music ਹੈ, ਇੱਕ ਬੰਸੀ ਦਾ Music ਹੈ, ਇਹ ਕਿਤੇ ਨਾ ਕਿਤੇ ਅਧਿਆਤਮਿਕ ਨਾਲ ਬਹੁਤ ਜ਼ਿਆਦਾ ਜੋੜ ਦਿੰਦਾ ਹੈ।
ਜੀ।
ਅਧਿਆਤਮਿਕ ਨਾਲ ਬਹੁਤ ਜ਼ਿਆਦਾ ਜੋੜ ਦਿੰਦਾ, ਤਾਂ ਤੁਸੀਂ ਇਹਨੂੰ ਜ਼ਿਆਦਾ ਅਧਿਆਤਮਿਕ ਲੈ ਕੇ ਚੱਲਦੇ ਪਏ ਹੋ ਜਾਂ ਕਿਸ ਤਰ੍ਹਾਂ ਤੁਸੀਂ ਇਹਨੂੰ ਅੱਗੇ ਪ੍ਰਮੋਟ ਕਰ ਰਹੇ ਹੋ?
ਦੇਖੋ, ਆਹ Bansuri ਸਾਜ਼ ਸ਼੍ਰੀ ਕ੍ਰਿਸ਼ਨਾ ਜੀ ਦਾ ਹੈਗਾ ਅਤੇ ਆਹ ਵਧੀਆ ਵੀ, ਮਤਲਬ ਆਹ ਕੰਨਾਂ ਨੂੰ ਮਿੱਠੀ, ਦਿਲ ਨੂੰ ਸਕੂਨ ਉਦੋਂ ਦਿੰਦੀ ਹੈ ਜਦੋਂ ਇੱਥੇ ਸੋਹਣੇ ਸੋਹਣੇ ਅਲਾਪ ਰਾਗ ਵੱਜਦੇ ਹੈ। ਇੱਥੇ ਇੰਨੇ ਗਾਣੇ ਵਜਾ ਕੇ ਦੇਖੋ, ਉਨਾ ਮਜ਼ਾ ਨਹੀਂ ਆਉਂਦਾ ਜਿੰਨਾ ਸੋਹਣੇ ਸੋਹਣੇ ਅਲਾਪ ਅਤੇ ਰਾਗਾਂ 'ਚ ਆਉਂਦਾ।
ਕੁਛ ਅਲਾਪ ਸੁਣਾਓ।
ਜੀ ਜ਼ਰੂਰ।
ਬਹੁਤ ਹੀ ਵਧੀਆ। ਇਹ ਨਾਮ ਕੀ ਹੈ ਇਸ ਰਾਗ ਦਾ?
ਅਸੀਂ ਮਤਲਬ ਤੁਸੀਂ ਮਿਕਸ ਸਮਝ ਲਓ, ਲੇਕਿਨ ਪਹਾੜੀ ਟਾਈਪ ਸਮਝ ਲਓ ਕੁਛ।
ਬਹੁਤ ਹੀ ਵਧੀਆ ਤੁਸੀਂ ਸੁਰ ਨਿਕਾਲ ਦਿੰਦੇ ਹੋ ਤੇ ਇੰਨੇ ਜ਼ਿਆਦਾ ਤੁਸੀਂ ਰੱਖੇ ਆ, ਇਹ ਵੱਖਰੀ ਵੱਖਰੇ ਇਹਨਾਂ ਦੇ ਸਾਊਂਡ ਹੁੰਦੇ ਆ, ਵੱਖਰੇ ਵੱਖਰੇ ਸੁਰ ਹੁੰਦੇ ਇਹਨਾਂ 'ਚ?
ਦੇਖੋ, ਟੋਟਲ ਕੋਈ ਵੀ ਇੰਸਟਰੂਮੈਂਟ ਹੋਵੇ, ਟੋਟਲੀ ਸਕੇਲ 12 ਹੀ ਹੁੰਦੇ ਆ ਤੇ 12 ਸਕੇਲ, ਕੋਈ ਬੇਸ, ਕੋਈ ਅਪਰ, ਕੋਈ ਮਿਡਲ, ਤੇ ਇਸ ਹਿਸਾਬ ਨਾਲ ਹੁੰਦੀ ਹੈ। ਮੇਨ 12 ਹੈ, ਆਹ 18 ਫਲੂਟਸ ਹੈਗੀਆਂ ਮੇਰੇ ਕੋਲ।
18 ਫਲੂਟਸ ਹੈਗੀਆਂ, ਤੁਸੀਂ ਸਾਰੇ ਪਲੇ ਕਰਦੇ ਹੋ?
ਜੀ।
ਰਾਗ ਦੇ ਅਕੋਰਡਿੰਗ?
ਰਾਗ ਦੇ ਅਕੋਰਡਿੰਗ ਨਹੀਂ, ਜਿਵੇਂ ਰਾਗ ਹੈਗੇ ਆ, ਉਹ ਬੇਸ ਵੱਡੀ ਵਾਲੀ 'ਤੇ ਜ਼ਿਆਦਾ ਵਧੀਆ ਲੱਗਦੇ ਹੈ। ਹੁਣ ਜਿਵੇਂ ਸੌਂਗਸ ਹੈਗੇ ਆ, ਮੋਰਨਿੰਗ ਟਿਊਨਸ ਵਗੈਰਾ ਹੈਗੀਆਂ, ਉਹ ਛੋਟੀ ਸੀ ਸ਼ਾਰਪ ਦੇ ਲਾਗੇ ਸ਼ਾਗੇ ਜ਼ਿਆਦਾ ਵਧੀਆ ਲੱਗਦੀ।
ਬਾਲੀਵੁੱਡ Song ਵੀ ਪਲੇ ਕਰਦੇ ਹੋ?
ਜੀ ਜ਼ਰੂਰ।
ਕੋਈ ਪਲੇ ਕਰਕੇ ਦਿਖਾਓ।
ਜੀ, ਇੱਕ ਮਿੰਟ।
ਤੇ ਬਾਲੀਵੁੱਡ ਦਾ ਵੀ ਤੁਸੀਂ Song play ਕਰ ਲੈਂਦੇ ਹੋ?
ਜੀ ਜ਼ਰੂਰ।
ਪਲੇ ਕਰਕੇ ਸੁਣਾਓ ਕੋਈ।
ਜੀ, ਮੈਂ ਰੋਜ਼ਾ ਜਾਨੇ ਮਨ ਸੁਣਾਵਾਂਗਾ।
ਸੁਣਾਓ। ਤੇ ਬਹੁਤ ਹੀ ਵਧੀਆ ਰਾਗ ਤੁਸੀਂ ਵਜਾਉਂਦੇ ਹੋ, ਬਹੁਤ ਹੀ ਵਧੀਆ ਸੁਰ ਮਿਲਦੇ ਆ। ਤੁਸੀਂ ਘਰ ਦੇ ਵਿੱਚ ਫਰਮਾਇਸ਼ਾਂ ਤਾਂ ਬਹੁਤ ਆਉਂਦੀਆਂ ਹੋਣਗੀਆਂ, ਘਰ ਪਰਿਵਾਰ ਸਕੂਲ ਦੇ ਵਿੱਚ, ਕਿ ਸਾਨੂੰ ਸੁਣਾਓ, ਆਪਣੇ ਰਾਗ ਸੁਣਾਓ।
ਜੀ, ਇੱਕ ਤਾਂ ਸਾਡੇ ਸਕੂਲ 'ਚ ਫੰਕਸ਼ਨ ਹੁੰਦੇ ਰਹਿੰਦੇ ਆ ਤੇ ਮੈਨੂੰ ਫੰਕਸ਼ਨ 'ਚ ਬੁਲਾਉਂਦੇ ਰਹਿੰਦੇ ਆ ਕਿ ਤੂੰ ਫੰਕਸ਼ਨ।
ਤੇ ਤੁਸੀਂ ਤਾਂ ਸਕੂਲ ਦੇ ਸਟਾਰ ਹੋਵੋਗੇ ਆਪਣੇ।
ਜੀ ਆਹ ਹੈਗਾ ਹੀ ਹੈ, ਸਾਨੂੰ ਸਕੂਲ ਦੇ ਫੰਕਸ਼ਨ 'ਚ ਮੈਨੂੰ ਬੁਲਾਉਂਦੇ ਰਹਿੰਦੇ ਆ। ਮੈਂ ਜਿਵੇਂ ਅੱਜ ਫੰਕਸ਼ਨ ਦੀ ਪ੍ਰੈਕਟਿਸ ਖਤਮ ਹੋ ਕੇ ਫੰਕਸ਼ਨ ਖਤਮ ਹੋਇਆ, ਉਹ ਤੋਂ 2-3 ਦਿਨ ਬਾਅਦ ਫਿਰ ਬੁਲਾ ਲੈਂਦੇ ਮੈਨੂੰ।
ਸੁਰ ਤੇ ਬੜੇ ਵਧੀਆ ਵਜਾ ਲੈਂਦੇ ਹੋ, ਸੁਰ ਦੇ ਨਾਲ ਨਾਲ ਤੁਸੀਂ ਸਟਾਈਲ ਵੀ ਬੜਾ ਵਧੀਆ ਕ੍ਰਿਸ਼ਨ ਵਾਲਾ ਰੱਖਿਆ ਹੈ, ਰੂਪ ਹੀ ਕ੍ਰਿਸ਼ਨ ਦਾ ਜਿਵੇਂ ਮੇਰੇ ਕੋਲ ਬੈਠਾ ਹੋਵੇ, ਲੰਬੇ ਵਾਲ ਤੁਸੀਂ ਰੱਖੇ ਆ।
ਜੀ ਜੀ।
ਇਹ ਵਾਲ ਲੰਬੇ, ਇਹ ਰੂਪ ਰੇਖਾ ਕ੍ਰਿਸ਼ਨ ਭਗਵਾਨ ਤੋਂ ਲਿਖੀ ਜਾਂ ਆਪਣੇ ਅੰਦਰੋਂ ਆ ਜਾਂਦੀ ਹੈ?
ਜੀ ਦੇਖੋ, ਮੇਰੇ ਦਾਦੂ ਦੇ ਵੀ ਵਾਲ ਲੰਬੇ ਆ, ਮੇਰੇ ਪਾਪਾ ਦੇ ਵੀ ਲੰਬੇ ਤੇ ਮੇਰੇ ਵੀ ਲੰਬੇ ਆ।
ਅੱਛਾ, ਤੁਹਾਨੂੰ ਮਤਲਬ ਕਿ ਲੰਬੇ ਵਾਲ ਪਸੰਦ ਹੈਗੇ ਆ?
ਹਾਂ, ਸਾਡੇ ਇੱਦਾਂ ਚੱਲਣ ਡਿਆ।
ਕਲਾਕਾਰ ਦੇ ਵਾਲ ਲੰਬੇ ਹੀ ਹੋਣੇ ਚਾਹੀਦੇ ਆ, ਕਲਾਕਾਰ ਅਲੱਗ ਹੀ ਦਿਖਣਾ ਚਾਹੀਦਾ ਕਲਾਕਾਰ।
ਜੀ, ਸਹੀ ਗੱਲ ਹੈ। ਜੀ।
ਬਾਕੀ ਰਿਸ਼ਤੇਦਾਰੀ ਦੇ ਵਿੱਚ, ਆਪਣੀ ਯਾਰੀ ਦੋਸਤੀ ਦੇ ਵਿੱਚ ਵੀ ਤੁਸੀਂ ਸਭ ਤੋਂ ਵੱਡੇ ਹੀਰੋ ਬਣੇ ਹੋਣੇ।
ਜੀ, ਜਦੋਂ ਕਿਤੇ ਜਾਂਦੇ ਪੁੱਛਦੇ ਆ ਕਿ ਕਿਆ ਬਾਤ ਹੈ, ਕਿੰਨਾ ਵੱਡਾ ਬਣ ਗਿਆ।
ਬਾਕੀ ਕੋਈ ਘਰ 'ਚ ਫੰਕਸ਼ਨ ਹੁੰਦਾ ਜਾਂ ਕਿਸੇ ਹੋਰ ਰਿਸ਼ਤੇਦਾਰ ਵਗੈਰਾ ਘਰ ਜਾਂਦੇ ਹੋ, ਉਹ ਕਹਿੰਦੇ ਸਾਨੂੰ ਵੀ Music ਸੁਣਾਓ, ਤਾਂ ਤੁਸੀਂ ਆਪਣੇ ਨਾਲ ਲੈ ਕੇ ਚੱਲਦੇ ਹੋ Flute ਵਗੈਰਾ ਨਾਲ ਹੀ?
ਜਿੱਥੇ ਨਾਲ ਹੁੰਦੀ ਉੱਥੇ ਵਜਾ ਦਿੰਦੇ ਆ।
ਕਦੇ ਇਸ ਤਰ੍ਹਾਂ ਨਹੀਂ ਲੱਗਦਾ ਕਿ ਕਿਤੇ ਤੁਹਾਨੂੰ ਜ਼ਰੂਰਤ ਪਈ ਹੋਵੇ ਜਾਂ ਕੋਈ ਇਹੋ ਜਿਹਾ ਇਮੋਸ਼ਨਲ ਪੁਆਇੰਟ ਹੋਵੇ ਜਿੱਥੇ ਤੁਹਾਨੂੰ ਰਾਗ ਆਪਣੇ ਅੰਦਰੋਂ ਆਵਾਜ਼ ਆਈ ਹੋਵੇ ਕਿ ਇੱਥੇ ਮੈਂ ਵਜਾਣਾ ਹੀ ਵਜਾਣਾ, ਇਸ ਤਰ੍ਹਾਂ ਦਾ ਕੋਈ ਈਵੈਂਟ ਜਾਂ ਪ੍ਰੋਗਰਾਮ ਹੋਵੇ?
ਦੇਖੋ ਜੀ, ਮੈਂ ਇੱਕ ਵਾਰ ਫੰਕਸ਼ਨ ਅਟੈਂਡ ਕਰਨ ਗਿਆ ਸੀ, ਮੇਰੇ ਰਿਸ਼ਤੇਦਾਰਾਂ ਦੇ ਹੈਗਾ ਸੀ ਅਤੇ ਮਤਲਬ ਮੈਂ ਉੱਥੇ ਗਿਆ, ਮੇਰੇ ਕੋਲ Flute ਨਹੀਂ ਹੈਗੀ ਸੀ, ਲੇਕਿਨ ਉਹ ਵੇਟ ਕਰਨ ਡੇ ਸੀ ਕਿ Flute ਲਿਆਊਗਾ, ਆਪਾਂ ਸੁਣਾਂਗੇ, ਬਟ ਮੇਰੇ ਕੋਲ Flute ਹੈਗੀ ਨਹੀਂ ਸੀ। ਜਦੋਂ ਪੁੱਛਿਆ, ਮੈਂ ਕਿਹਾ ਮੇਰੇ ਕੋਲ Flute ਨਹੀਂ ਹੈਗੀ ਜੀ। ਉਹਨਾਂ ਨੇ ਪਤਾ ਨਹੀਂ ਹੈਗੀ ਉੱਥੇ ਕੋਈ ਦੁਕਾਨ ਲੱਭੀ, ਉੱਥੋਂ ਮਿਊਜ਼ੀਕਲ ਸ਼ੋਪ ਤੋਂ ਮੁਸ਼ਕਿਲ ਨਾਲ ਕੋਈ Flute ਲੈ ਕੇ ਆਏ। ਫਿਰ ਮੈਨੂੰ ਕਹਿੰਦੇ ਚਲੋ ਵਜਾਓ ਹੁਣ, ਮੈਂ ਵਜਾ ਲਈ ਫਿਰ।
ਉਹ ਦਿਨ ਬੜਾ ਖਾਸ ਯਾਦ ਰਹੇਗਾ।
ਜੀ, Bansuri ਲੈ ਕੇ ਨਹੀਂ ਗਏ, ਉਹਨਾਂ ਨੇ ਅਰੇਂਜ ਕੀਤੀ ਸਪੈਸ਼ਲ, ਬਹੁਤ ਵਧੀਆ ਲੱਗਿਆ।
ਕਲਾਕਾਰ ਦੀ ਪਹਿਚਾਣ ਉਹਦੇ ਕਲਾ ਨਾਲ ਹੀ ਹੁੰਦੀ ਹੈ।
ਜੀ ਜ਼ਰੂਰ।
ਅਤੇ ਸਿਧਾਰਥ ਜੋਗੀ ਜੀ, ਹੁਣ ਤੁਸੀਂ ਉਮਰ ਕਿੰਨੀ ਹੋਏਗੀ ਤੁਹਾਡੀ ਇਸ ਵੇਲੇ?
11 ਸਾਲ।
11 ਸਾਲ ਦੀ ਉਮਰ 'ਚ ਜੋਗੀ, ਔਰ ਉਹ ਵੀ ਸੰਗੀਤ ਦੇ ਜੋਗੀ।
ਜੀ ਜ਼ਰੂਰ।
ਵਧੀਆ ਲੱਗਦਾ?
ਜੀ।
ਅਤੇ ਹੋਰ ਕਿਤੇ ਔਫਰ ਆਈ ਕਿਤੋਂ, ਕੋਈ ਮੂਵੀ ਤੋਂ ਜਾਂ ਬਾਲੀਵੁੱਡ, ਪੋਲੀਵੁੱਡ, ਇਸ ਤਰ੍ਹਾਂ ਦੇ ਕੋਈ ਵੱਡੇ ਸ਼ੋਅ ਦੀ ਇਸ ਤਰ੍ਹਾਂ ਦੀ ਔਫਰ ਵਗੈਰਾ ਆਈ ਜਾਂ ਉਹਦੀ ਉਡੀਕ ਕਰ ਰਹੇ ਹੋ ਅਜੇ?
ਨਹੀਂ, ਹਲੇ ਤਾਂ ਨਹੀਂ, ਹਲੇ ਕੋਈ ਨਹੀਂ ਹੈ।
ਅਜੇ ਤੁਹਾਨੂੰ ਉਡੀਕ ਹੈ?
ਜੀ।
ਅਤੇ ਜੇ ਆਉਂਦੀ ਕਿਤੇ ਫਿਲਮੀ ਕਲਾਕਾਰ ਦੀ ਜਾਂ ਇਸ ਤਰ੍ਹਾਂ ਕਿਤੇ, ਤਾਂ ਤੁਸੀਂ ਜਾਓਗੇ?
ਜੀ ਜ਼ਰੂਰ।
ਬੰਬੇ ਜਾਣ ਲਈ ਤਿਆਰ ਹੋ ਤੁਸੀਂ? ਦਰਵਾਜ਼ੇ ਬੰਬੇ ਖੋਲ੍ਹ ਕੇ ਰੱਖੇ ਬਸ।
ਜੀ।
ਅਤੇ ਬਾਲੀਵੁੱਡ ਦਰਵਾਜ਼ੇ ਖੋਲ੍ਹ ਕੇ ਰੱਖੇ, ਕਿਉਂਕਿ ਕਲਾਕਾਰ ਸੁਪਨੇ ਦੀ ਦੁਨੀਆ ਜਿਹੜੀ ਹੈ ਉਹ ਮੁੰਬਈ ਦੇ ਵਿੱਚ ਹੁੰਦੀ ਹੈ, ਅਤੇ ਬਾਲੀਵੁੱਡ ਜੇ ਦਰਵਾਜ਼ਾ ਖੋਲ੍ਹ ਕੇ ਰੱਖਦਾ ਤਾਂ ਜ਼ਰੂਰ ਜਾਣਗੇ। ਅਤੇ ਇਹ ਸਨ ਸਾਡੇ ਨਾਲ ਸਿਧਾਰਥ ਜੋਗੀ ਜੀ, ਜਿਨ੍ਹਾਂ ਦੀ ਆਵਾਜ਼ Bansuri ਦੀ ਇੰਨੀ ਸੋਹਣੀ ਹੈਗੀ ਹੈ ਕਿ ਉਹ ਸਮਾਂ ਬੰਨ੍ਹ ਦਿੰਦੀ ਹੈ, ਅੰਦਰ ਦਿਲ ਦੇ ਅੰਦਰ ਤੱਕ ਘਰ ਕਰ ਜਾਂਦੀ ਹੈ। ਇਸ ਤਰ੍ਹਾਂ ਦੇ ਛੋਟੀ ਜਿਹੀ ਉਮਰ 'ਤੇ ਇੰਨੀ ਵਧੀਆ ਜਿਹੜੀ ਹੈ Bansuri ਵਜਾਉਂਦੇ ਆ, ਇੰਨੀ ਵਧੀਆ ਸੁਰ ਮਿਲਾਉਂਦੇ ਆ, ਅਤੇ ਜਿਹੜੇ ਕਿ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਕਈ ਸਟੇਜ ਵੀ ਸ਼ੋਅ ਪਲੇ ਕਰ ਚੁੱਕੇ ਆ, ਕਈ ਕੰਪੀਟੀਸ਼ਨ ਵੀ ਜਿੱਤ ਚੁੱਕੇ ਆ, ਮੈਡਲ ਵੀ ਹਾਸਿਲ ਕਰ ਚੁੱਕੇ ਅਤੇ ਆਪਣੇ ਸਕੂਲ ਦੇ ਵਿੱਚ ਇੱਕ ਸਟਾਰ ਹਨ। ਬਸ ਉਡੀਕ ਹੈ ਕਿ ਇਹ ਭਾਰਤ ਦੇ ਵਿੱਚ ਕਦੋਂ ਵੱਡਾ ਸਟਾਰ ਬਣ ਕੇ ਉੱਭਰਨਗੇ। ਅਤੇ ਅੱਜ ਅਸੀਂ ਇਹਨਾਂ ਦੀ ਇੰਟਰਵਿਊ ਕਰ ਰਹੇ ਹਾਂ, ਤਾਂ ਉਸ ਸਮੇਂ ਵੀ ਫਿਰ ਇੰਟਰਵਿਊ ਕਰਾਂਗੇ ਜਦੋਂ ਇੱਕ ਵੱਡੇ ਸਟਾਰ ਬਣ ਜਾਣਗੇ, ਉਦੋਂ ਵੀ ਤੁਹਾਡੇ ਰੂਬਰੂ ਲਿਆਵਾਂਗੇ ਅਤੇ ਇਹਨਾਂ ਦੀ ਲਾਈਫ ਦੀ ਜਰਨੀ ਸੁਣਾਵਾਂਗੇ। ਫਿਲਹਾਲ ਅੱਜ ਛੋਟੀ ਜਿਹੀ ਉਮਰ ਦੇ ਵਿੱਚ ਬੜਾ ਵੱਡਾ ਮੁਕਾਮ ਹਾਸਿਲ ਕਰ ਚੁੱਕੇ ਸਿਧਾਰਥ ਜੋਗੀ ਨਾਲ ਇੰਨਾ ਹੀ। ਫਿਰ ਅਗਲੀ ਮੁਲਾਕਾਤ ਦੇ ਵਿੱਚ ਅਗਲੀ ਖਿਆਤੀ ਬਾਰੇ ਗੱਲ ਕਰਾਂਗੇ। ਜੈ ਹਿੰਦ, ਜੈ ਭਾਰਤ।